ਉਹ ਜਮੇ ਹੀ ਥੱਲੇ ਰਹਿ ਗਿਆ।
ਰਾਜੂ ਟਿਚਰਾਂ ਕਰਨ ਨੂੰ ਅਸੀਂ ਦੇਵਾਂਗੇ
ਟਿੱਚਰਾਂ ਨਹੀਂ ਕਰਦਾ ਬਾਬਾ, ਮੰਦਾ ਬਹੁਤ ਹੋਇਆ ਮਾਲ ਦਾ, ਮਾਲ ਹੀ ਮਾਲ ਖੜਾ ਹੈ।
ਇੱਥੇ ਦੋ ਮਿੰਟ ਦਾ ਮੈਂ ਦੋ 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 ਮਿੰਟ ਖੜਦਾ, ਮੈਚ ਲੱਗਦਾ ਦੇਖੀ ਬੱਕਰੀ।
ਕੋਈ ਨਹੀਂ, ਉਹ ਗੱਲ ਕਰੋ ਜਰਾ।
ਚਲ ਉਹ ਤਾਂ ਤੂੰ ਦੇ ਦੀ, ਤੇਰੀ ਚੀਜ਼ ਹੈ।
ਇਹਦਾ ਮੈਂ ਆਪਦੇ ਪੁੱਛਦੇ ਆ।
ਫਿਰ ਤੂੰ ਦੱਸ ਦੇ ਕੀ ਦੇਣਾ, ਕੀ ਸਹੀ ਦੇਣੀ ਹੈ।
ਨਹੀਂ, ਠੀਕ ਨਹੀਂ ਜਮਾ
ਤੇ ਕੋਈ ਮਕਾ ਦੇ ਹਾਂ ਵੀ ਤੂੰ ਤੀਹ ਤੋਂ ਘੱਟ ਨਹੀਂ ਆ।
ਹੈਂ ਤੀਹ ਦੀ
ਰੋਟੀ ਖਾ ਲਓ।
ਵੀਹ ਤੋਂ ਥੱਲੇ ਆ ਕੇ ਗੱਲ ਕਰ।
ਬਸ ਠੀਕ ਆ ਹੁਣ।
ਸਾਈ ਕੱਢ ਓਏ,
ਨਾ ਪਕਾਈ ਮਾਰੀ ਐਵੇਂ।
ਰੋਟੀ ਖਾਂਦੇ ਨਾਲੇ ਸੌਦਾ ਕਰਾਂਗੇ ਬਾਬੇ ਨਾਲ,
ਹਾਂ, ਅੰਨ ਭਗਤ ਚੰਗਾ ਹੁੰਦਾ ਹੈਗਾ।
ਹੋਣਾ ਨਹੀਂ ਰਾਜੂ,
ਕੋਈ ਗੱਲ ਨਹੀਂ।
ਉਹ ਕੋਈ ਐ ਨਾ ਕਾਹਨੂੰ ਕਹਿੰਦਾ ਵੀ ਬਣਨਾ ਨਹੀਂ।
ਉਹ ਨਹੀਂ ਫਿਰ ਦਾ ਨਾ ਕਿੱਥੇ ਭੈਣ ਰੁਪਈਏ ਬਹੁਤ ਲੱਗੇ
ਬਾਤ ਸੁਣੋ ਮਾੜੀ ਜੀ।
ਨੋਟ ਬਣਾ ਕੱਢ, ਐਵੇਂ
ਯਾਰ।
ਇਹ ਇੱਧਰ ਆ,
ਤਕਲੀਫ ਕੱਟੇਗਾ, ਰਹਿਣ ਦੇ। ਤੈਨੂੰ ਇੱਕੋ ਹੀ ਰਾਹ ਦੇਦਾ, ਜਿਹਦਾ ਪੁੱਗਦੀ ਆ ਤਾਂ ਤੀਹ ਦੀ ਲੈ ਜਾ, ਤੈਨੂੰ ਪੈਸੇ ਖੁਸ਼ੀ ਵਿਖਾਈ ਤੇ ਖੁਸ਼ੀ ਕੱਢੀ ਸਾਡੇ ਕੋਲ।
ਨਾ ਪਹਿਲਾਂ
ਲੱਗੇ ਸਹੀ ਗੱਲ ਆ।
ਸਾਡੀ ਛਾਉਣਾ ਐਸੀਆਂ ਬੱਕਰੀਆਂ ਜਿਹੜੀ ਸਾਡੀ ਤੀਜੀ ਪੀੜ੍ਹੀ ਚ ਆ ਗਈਆਂ ਇਹ।
ਬੱਕਰੀ ਚੰਗੀ ਦਾ ਦੇ ਕਿੱਡੀ ਆ ਯਾਰ, ਐ ਨਹੀਂ ਉਹ ਗੱਲ ਹੋਣੀ ਬੱਕਰੀ।
ਹਾਂ, ਤੀਜੀ ਪੀੜ੍ਹੀ ਚ ਅਸੀਂ ਫੇਰ ਆਕਲ ਗਿਆ ਜਲਾਲਾ ਮਾਨਕ ਦੇ ਪਿੰਡ ਕੋਲ ਦਾ ਜਲਾਲ ਦਾ।
ਬੋਲ ਬਤਾ
ਲਾ।
ਉਹ ਪਿੰਡ ਪੁੱਛਦਾ ਕੋਈ ਨਹੀਂ, ਪਿੰਡ ਦਾ ਪੁੱਛਣ ਦਾ ਹੱਕ ਹੀ ਆਪਣਾ।
ਲੈ ਬਾਬਾ ਰੋਟੀ ਵੀ ਖਾ ਤੇ ਸੌਦਾ ਵੀ ਕਰ।
ਆਪਾਂ ਨੂੰ ਗੁੱਸਾ ਕਿੱਦਾਂ? ਕੋਈ ਨਹੀਂ, ਕੋਈ ਨੀ।
ਆ ਚੱਕ, ਆ ਚੱਕ,
ਦੱਸ ਦੇ।
ਬਾਈ ਹਜ਼ਾਰ ਦੀ ਬੱਕਰੀ ਦੇ। ਮੈਂ ਉਹਨੂੰ ਵੀ ਕਹਤਾ ਵੀ ਇੱਥੇ ਤੱਕ ਬਸ, ਜੇ ਦਿੰਦਾ ਲੈ ਲੈ।
ਬਸ ਕੋਈ ਨੀ।
ਫਿਰ ਤੂੰ ਵੀ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇਣੀ ਹੈ।
ਠੀਕ ਹੀ ਨਹੀਂ।
ਤੀਹ ਤਾਂ ਬੋਲੀਆਂ ਜਾਣਾ, ਇੱਕੋ ਹੀ ਦੱਸ ਦੇ, ਸਹੀ
ਦੱਸ ਦੇ ਤੂੰ ਦੱਸ।
ਸਾਰਾ ਰਾਹ ਦੇ ਤਾ ਤੈਨੂੰ,
ਨਿਸ਼ਾਨਾ ਦੱਸ ਦੇ, ਰਸਤਾ ਦੱਸ ਸਹੀ।
ਦੱਸ ਤਾਂ।
ਐਵੇਂ ਪੈਂਤੀ ਦੀ ਨਹੀਂ ਕਿਹਾ, ਅਠਾਈ ਦੀ ਨਹੀਂ ਕਿਹਾ ਤੈਨੂੰ, ਤੇ ਤੈਨੂੰ
ਜਮਾ।
ਲੈ
ਇੱਕੋ ਰਾਹ ਦੇਤਾ ਮੈਂ, ਦਿਲ ਦਿਲ ਮੰਨਦਾ ਫੜਾ ਦੇ।
ਰਾਜੂ ਆਏ ਨਾ ਕਰ। ਇੰਨਾ ਦਸ ਹਜ਼ਾਰ ਉਹੀ ਗੱਲ।
ਜਾਂ ਸਾਢੇ ਬਾਈ ਦੀ, ਤੇਈ ਦੀ ਦਿੰਨਾ।
ਉਹ ਨਹੀਂ ਦਿੰਦਾ ਮੈਂ ਗੁਰੂਆ, ਤੀਹ ਤੇ ਘੱਟ ਨਹੀਂ ਦਿੰਦਾ ਕੋਈ।
ਲੈ ਫਿਰ ਨਾ ਦੇਣ ਦੋ, ਨਾ ਦੇਣ ਦੋ।
ਹਾਂ, ਹੋਰ
ਉਹ ਖੜ ਜਾ ਯਾਰ, ਤੂੰ ਵੀ ਮਾੜਾ ਜਾ।
ਤਾਇਆ ਕਿ
ਕੋਈ ਨਹੀਂ, ਕੋਈ ਨੀ।
ਲੈ ਚੱਕ ਬਾਬਾ, ਪਰੌਂਠੇ ਤੇ ਧਰਤਾ ਪੰਜ ਸੌ ਦਾ ਲੋਟ।
ਹਾਂ, ਕੋਈ ਨਹੀਂ।
ਇਹ ਲੈ
ਹਾਂਜੀ, ਦੱਸੋ।
ਇਹ ਇਹਨਾਂ ਮੁੱਠੀ ਵਿੱਚ ਹੀ ਜਾਂਦਾ ਹੈ।
ਨਹੀਂ, ਕੋਈ ਨਹੀਂ ਲਾਇਆ।
ਚੌਵੀ ਹਜ਼ਾਰ ਦੀ ਬੱਕਰੀ ਵੇਚਤੀ।
ਉਹ ਨਾ ਟਿਚਰਾਂ ਕਿਉਂ ਕਰਦਾ ਰਾਜੂ?
ਉਹ ਯਾਰ ਰਾਜੂ ਕਿਉਂ ਯਾਰ?
ਟਿੱਚਰਾਂ ਨਹੀਂ ਕਰੀਆਂ ਇਹ, ਇਹ ਟਿੱਚਰਾਂ ਨਹੀਂ ਕਰੀਆਂ, ਮੁੱਲ ਲਾਇਆ
ਇਹ ਨਹੀਂ ਐ ਨਹੀਂ ਵੇਚਦੇ ਯਾਰ, ਜਿਵੇਂ ਤੂੰ ਕੁੱਤਾ ਮਾਰਦਾ ਨਾ, ਅਸੀਂ ਬੁੱਕ ਥੋੜੋ ਆ ਵੀ ਤੈਨੂੰ ਫੜਾ ਦਿਆਂਗੇ ਬੱਕਰੀ।
ਹਾਂ, ਕੋਈ ਨਹੀਂ, ਫਿਰ ਆਪਾਂ ਨੂੰ
ਇਹ। ਟਿ-
ਸਾਡੀ ਗਰੀਬ ਆ,
ਉਹ ਕੋਈ ਨਹੀਂ ਫਿਰ ਆਪਾਂ
ਬਾਬਾ ਟਿੱਚਰ ਨਹੀਂ ਹੈਗੀ ਇਹ, ਪੁੱਗਦੇ ਦੇ ਨੇ।
ਕੁੱਤਾਂ ਨੂੰ ਪਾਲ ਕੇ ਲਿਆਂਦੀ ਵੀ ਆ।
ਕੋਈ ਨਹੀਂ, ਕੋਈ ਪੁੱਗਦੇ ਲਾਉਣੇ ਯਾਰ ਆਪਾਂ
ਹੁਣ ਜੇ ਤੈਨੂੰ ਅਸੀਂ ਕਹੀਏ ਵੀ ਤੀਹ
ਹਾਂ, ਕੋਈ ਨਹੀਂ ਫਿਰ
ਕਿੱਥੇ ਤੇ
ਮੰਗਦਾ, ਤੂੰ ਚਿੜਚਿੜਾਂ
ਤਾਇਆ
ਨਹੀਂ ਗੁੱਸੇ ਨਹੀਂ
ਕਰ।
ਆਪ ਦੀ ਇੱਛਾ ਹੁੰਦੀ ਹੈ, ਭਾਵੇਂ ਜਿਵੇਂ ਮਰਜ਼ੀ ਲਾ ਲੇ।
ਮਾਨੇ ਨਹੀਂ, ਉਹ ਤਾਂ ਥੋੜੀ ਚੀਜ਼ ਆਪਣੇ।
ਜੇ ਅਸੀਂ ਤੈਨੂੰ ਕਹੀਏ ਵੀ ਤੀਹ ਮੰਗਦਾ, ਟਿੱਚਰਾਂ ਕਰਦਾ, ਅਸੀਂ ਤੈਨੂੰ ਨਹੀਂ ਕਿਹਾ ਵੀ ਬਈ ਟਿੱਚਰਾਂ ਕਰਦਾ।
ਹਾਂ ਹਾਂ, ਪੁੱਗਦੀ ਲਾਉਣਾ ਕੋਈ। ਕੋਈ ਨਹੀਂ, ਕੋਈ ਨਹੀਂ, ਪੁੱਗਦਾ ਲਾਉਣਾ, ਕੋਈ ਗੱਲ ਨਹੀਂ ਉਹਦਾ।
ਲੈ ਪੁੱਗਦਾ ਲਾਤਾ, ਪੱਚੀ ਦੀ ਦੇ ਫਿਰ।
ਹਾਂ, ਫਿਰ ਉਹ ਨਹੀਂ, ਉਹ ਰਾਜੂ ਯਾਰ
ਨਹੀਂ, ਉੱਪਰ ਨਹੀਂ ਬਾਹਰ
ਓਏ ਹੁਣ ਤਾਂ ਨਹੀਂ ਟਿੱਚਰਾਂ,
ਆਇਆ
ਪੈਂਦੀ ਤਾਈ, ਉੱਪਰ ਨਹੀਂ ਬਾਹਰ।
ਹੁਣ ਤਾਂ ਨਹੀਂ ਟਿੱਚਰਾਂ,
ਨਾ ਕਰ ਯਾਰ।
ਬਸ ਠੀਕ ਹੈ, ਪੱਕੋ ਮੋਲ ਲੱਗਿਆ, ਸਹੀ ਸਹੀ।
ਦੋ ਸੌ ਘੱਟ ਦੇ ਦੇ, ਤੀਹ ਤੋਂ ਤੇ ਬਾਹਰ।
ਸਹੀ ਮੁੱਲ ਦੱਸ ਦੇ।
ਨਾ ਨਾ, ਬਸ ਉਹ
ਉਹ ਜਾ ਮੇਰਾ ਟਿੱਚਰਾਂ ਤੇ ਮੈਨੂੰ ਗੁੱਸਾ ਆਇਆ ਤਾਂ ਤੈਨੂੰ ਦੋ ਹਜ਼ਾਰ ਵਧਾਤਾ।
ਚੱਲ ਛੱਡ ਦਿਓ ਤਾਇਆ।
ਉਹ ਨਹੀਂ, ਕੁਛ ਨਹੀਂ ਕਹਿੰਦਾ ਮੈਂ।
ਹੁਣ ਇੱਕੋ ਹੀ ਦੱਸ ਦੇ ਫਿਰ ਮੈਨੂੰ ਕਿੰਨੇ ਦੀ
ਉਹ ਨਾ ਨਾ, ਛੱਡੋ।
ਦੱਸ ਤੈਨੂੰ।
ਵੇਚਦਾ। ਹੋ ਮੇਰੀ ਸੈਨ ਸਮਝ ਜਾ, ਤੇਰੇ ਬੱਲਾ ਮੈਂ
ਉਹ ਅਠਾਈ ਦੀ ਲੈ ਜਾ ਹੁਣ, ਤੈਨੂੰ ਕਹਿਤਾ।
ਨਹੀਂ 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 ਨਹੀਂ,
ਉਰਾਂ ਕਰ ਲਾ, ਸੋਟੀ ਛੱਡਤੀ ਤੇ ਹਾਂ ਜੋ ਚੱਕ ਕੇ ਫੜਾ ਦੀ, ਪੰਚਾਇਤ ਫੈਸਲਾ ਕਰਾ ਦੀ।
ਪੱਚੀ ਉੱਪਰ ਨਹੀਂ।
ਉਰਾਂ ਹੋ।
ਉਹ ਨਾ
ਇਹ ਲੈ ਬੱਕਰੀ ਵੇਚਤੀ ਆਪਾਂ ਨੇ ਪੱਚੀ ਹਜ਼ਾਰ ਦੀ। ਹੋ ਗਈ, ਹੋ ਗਈ
ਹਾਂ, ਬਸ ਸਹੀ ਹੈ।
ਇਹ
ਬਸ ਬਸ, ਕਰ ਦਿਓ, ਕਰ ਦਿਓ।
ਸਾਢੇ ਪੱਚੀ, ਗੱਲ ਨਹੀਂ
ਹੋਗੀ।
ਯਾਰ ਰਾਜੂ
ਕੱਚੀ। ਜਾਂ ਹੋ ਗਈ
ਬਸ ਸਾਢੇ
ਉਹਨੇ
ਛੱਬੀ ਦੀ, ਛੱਬੀ ਦੀ,
ਹੋਗੀ, ਹੋਗੀ।
ਕਿਉਂ ਯਾਰ ਧੱਕਾ ਕਰੀ ਜਾਂਦਾ?
ਬਸ ਛੱਬੀ ਦੀ ਹੋਗੀ, ਛੱਬੀ ਦੀ ਹੋਗੀ, ਬਸ
ਛੱਬੀ ਦੀ।
ਉਹ ਵੀ
ਸਹੀ ਹੈ, ਹੋਗੀ, ਛੱਬੀ ਦੀ ਹੋਗੀ।
ਖੁਸ਼ ਹੈ?
ਰੋਟੀ ਖਾਣ ਦੇ ਨਾਲ।
ਖੁਸ਼ ਹੈ ਰੋਟੀ ਖਾਂਦੇ ਨਾਲ?
ਕੁਛ ਕੁਛ
ਹੈ ਖੁਸ਼ ਹੈ?
ਮੈਂ ਤਾਂ
ਨਾਰਾਜ਼ ਤਾਂ ਨਹੀਂ? ਘੱਟ ਤਾਂ ਨਹੀਂ ਵਿਕੀ ਕਿਤੇ? ਧੱਕਾ ਤਾਂ ਕਹਿੰਦੀ ਵੀ ਧੱਕਾ ਕਰੇ।
ਲੈ ਵੀ ਪੀਸਾ ਗਿਣ।
ਕਰੇ ਨੂੰ ਵਾਧਾ ਕਰੇ।
ਹਾਂ
ਹਾਂ, ਸਮੰਜਣੀ ਕਰੇ, ਵਾਧਾ ਕਰੇ,
ਐ ਤੂੰ ਗਿਣ ਗਿਣ ਗਿਣ
ਫੇਰ ਵੀ ਸਾਨੂੰ ਮਿਲਦੇ ਕਰਦੇ ਰਹਿਣ ਵਿਚਾਰੇ।
ਹਾਂ
ਕੋਈ ਨਹੀਂ, ਕੋਈ ਨਹੀਂ।
ਸਾਹਮਣੇ ਦੇਖ ਵੀ ਮਿੰਟ।
ਮਿਲਦਾ ਗਿਲਦਾ ਰਹਿ ਮਿੱਤਰਾ, ਰਹਿ ਘਰਦਿਆਂ ਤੋਂ ਚੋਰੀ,
ਅਗੇ ਤੂੰ ਗਿਣ ਗਿਣ।
ਕਿਉਂ ਨਹੀਂ ਹੋ
ਖੋਲ ਦੇ ਦਰਵਾਜ਼ੇ ਦੀ ਮੋਰੀ।
ਅਰੇ ਗਿਣ ਗਿਣ ਗਿਣ।
ਹੈ?
ਰੋਟੀ ਖਾ ਲੈਣਾ ਬੁੜੇ ਨੂੰ ਨਾ,
ਕੋਈ
ਪੰਜ ਸੌ ਬਣ ਦੇੜਾ।
ਇਹਨੇ ਬੱਕਰੀ ਦਿਖਾ ਦੇ ਮਾੜੀ ਜੀ।
ਰੋਟੀ ਕਰਮ ਵਾਲੀ ਆ ਬੁੜੇ ਦੀ।
ਬੱਕਰੀ ਵਾਲੀ।
ਆ ਵੀ
ਆ ਪੰਜ ਸੌ ਫੜਾ ਦੇ ਰਾਜੂ ਦਾ।
ਉਹ ਤਾਂ ਸਾਡਾ ਹੈ ਆਪਦਾ।
ਕੋਈ ਨਹੀਂ।
ਕੋਈ ਨੀ, ਗਿਣਤੀ ਚ ਕਰ ਲੈਣਗੇ ਆਪਦਾ।
ਖੋਲੋ ਗੇੜਾ ਦੇ,
ਹੋਰ
ਗੇੜਾ ਦੋ ਗੇੜਾ।
ਇਧਰ ਉਰੇ ਕਰ ਬੱਕਰੀ
ਆ ਗੇੜਾ ਗੂੜਾ ਦੇ ਕੇ ਦੇਖ ਲਓ, ਟਰਾਈ ਮਾਰ।
ਤੋੜ ਕੇ ਦੇਖ ਬਈ,
ਟਰਾਈ ਤੋਂ ਮਾਰ ਲਈ
ਤੋਲਾ ਤੋਲਾ, ਕੋਈ ਨੀ, ਲੈ ਜਾ ਜਿੱਥੇ ਮਰਜ਼ੀ ਲੈ ਜਾ।
ਹੱਕ ਮਿੱਠੂਆ, ਦੂਰ ਤੱਕ ਲੰਬਾ ਗੇੜਾ।
ਲੱਗੀ ਵਾਲਾ ਕੰਮ ਨਹੀਂ ਕਰਨਾ।
ਬੱਕਰੀ ਬਹੁਤ
ਲੈ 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 ਕਰ।
ਹੋਰ ਜੀ ਰਾਜੂ ਜੀ।
ਸਿਰਾ, ਬਹੁਤ ਸਿਰਾ ਬੱਕਰੀ, ਬਹੁਤ।
ਚਿੱਪ ਮਰਾ, ਚਿੱਪ ਮਾਰ ਲੈ। ਹਾਂ ਹਾਂ, ਤੂੰ ਸਾਰੇ ਚੈੱਕ ਕਰੇ।
ਮਾਰੂੰਗਾ ਮੈਂ, ਮਾਰੂ। ਪੰਜਾਹ ਹਜ਼ਾਰ ਦੀ ਬੱਕਰੀ ਹੈ।
ਬਹੁਤ ਮੰਨੀ ਫਿਰ ਪੰਜ ਸੌ ਸਹੀ ਹੈ ਫਿਰ।
ਹਾਂ, ਚੁੱਪ ਕਰ ਜਾ, ਚੁੱਪ ਕਰ ਜਾ, ਖੜਾ
ਚੇਪਾ ਚੇਪਾ ਚੇਪਾ
ਸਿੱਧੀ ਬਾਤ ਸੇ।
ਖੜ ਜਾ, ਖੜ ਜਾ, ਖੜ ਜਾ।
ਹਾਂ, ਪਹਿਲਾਂ
ਚਲੋ ਬੱਕਰੀ ਖੜੀ ਕਰ।
ਖਰੀ ਕਰ ਲੋ, ਖਰੀ
ਹਾਂ, ਬੱਕਰੀ ਖਰੀ ਕਰੇ।
ਕਰ ਲਾ ਕਰ ਲਾ, ਕੋਈ ਨੀ, ਮਾਰਦਾ ਤਾਂ
ਖਰੀ ਖਰੀ ਕਰਕੇ ਯਾਰ ਟਰਾਈ
ਸਹੀ ਹੈ,
ਕੋਨੇ ਵਰਗੇ ਹੋਣੀ ਆ,
हाँ, सही है, सही है, सही है,
ਮਾਰ ਲਾ, ਟਰਾਈ।
ਕੋਨੇ ਵਰਗਾ ਚੀਪਾ ਹੋਊ।
सही है, सही हो।
ਲੈ ਕਰ, ਲੈ ਕੇ ਚਲਾ ਮੁੰਡਾ ਓਏ,
ਨਹੀਂ ਨਾ ਨਾ, ਚੀਪਾ ਮਾਰ ਮਾਰ ਕੇ
बस बस, सही है, सही है।
ਆ ਲੈ ਕੇ ਚਲਾ।
ਉਹ ਇਹਦੀ ਗੱਲ ਹੀ ਨਹੀਂ ਰਾਜੂ ਯਾਰ, ਤੂੰ ਕਿਹੜਾ ਫੇਰ ਮਿਲਣਾ ਗੇਲਾ ਨਹੀਂ।
ਕੋਈ ਨਿਗਾਹ ਨੂੰ ਕੋਈ ਠੱਗੀ ਵਾਲੀ ਗੱਲ ਨਹੀਂ ਕਰਨੀ। ਪੈਸੇ ਲੈਣੇ ਤੂੰ ਇਹ
ਸਹੀ ਬੱਕਰੀ ਹੈ। ਬਾਬੇ ਦੀ ਬੱਕਰੀ ਨੂੰ ਗਲਤ ਨਹੀਂ ਕਰ ਸਕਦੇ।
ਹਾਂ, ਤੈਨੂੰ ਕਹਿ ਤਾ।
ਆਪਦੀ ਪਾਲੀ ਆ ਮੇਰੀ ਬਾ- ਪੱਠ ਹੈ।
ਆਹੋ,
ਜਿਹੜਾ ਬਣਾ ਬਾਬੇ
ਆਖਲ ਦਾ ਜਲਾ
कितने कम
ਆਕਲ ਗਿਆ ਜਲਾਲ ਖੜਿਆ ਜਿਹੜਾ ਮਾਨਕ ਦੇ ਪਿੰਡ ਕੋਲੇ।
ਨਾ ਹੁਣ ਖੜੇ ਹੋ ਕੇ ਪੈਸੇ ਗਿਣ
ज्यादा है।
ਆਹ ਮਾਨਕ ਦੇ ਪਿੰਡ ਦਾ।
गिन दे आता कोई सब गिन दे।
ਓਏ ਚਿੰਤਾ ਕਿਉਂ ਮੰਨਦਾ?
ਠੱਗੀ ਵਾਲਾ ਕੰਮ ਥੋੜੀ ਕਰਨਾ ਸੀ ਅਸੀਂ।
ਸਾਰੇ
ਪੈਸੇ ਲੈ ਲੈ
ਠੱਗੀ ਦਾ ਕਰ ਇਹ ਜਰਾ ਵਾਧਾ ਕਰੇ ਯਾਰ।
ਬਣਾਇਓ ਕੰਜਰ ਦਿਆ।
ਲੈ ਇੱਥੇ ਵਿਚਾਲੇ ਆ ਝੋਲਾ ਚੱਕ ਲੈ।
ਚੱਕ ਲਾ।
ਲੈ ਫੜਾ ਉਰੇ, ਮੈਨੂੰ ਫੜਾ।
ਰੋਟੀ ਖਾਂਦੇ ਨਾਲ ਹੋ ਗਿਆ ਸੌਦਾ ਬਾਬੇ ਨਾਲ।
ਕੋਈ ਕੋਈ ਨਹੀਂ ਮਹਾਰਾਜ।
ਕਰਮ ਵਾਲਾ ਬਾਬਾ ਹੈ। ਉਰੇ ਆ ਜਾ ਬਾਂਡੇ, ਬਾਂਡੇ
ਬਾਂਡੇ ਬਾਂਡੇ
ਬੰਦ ਤੇ ਬੰਦ।
ਓਏ ਇੱਥੇ ਆ ਜਾ।
ਪਹਾੜੇ ਬੱਕਰੇ ਬਾਂਡੇ ਬਾਂਡੇ ਕਰਕੇ ਗਣਾ ਬਾਂਡੇ ਗਣ ਬਾਂਡੇ
ਆਹ ਇੱਧਰਲੀ ਸਾਈਡ।
ਓਏ ਇਹਨੂੰ ਖੜਨ ਦਾ ਹੀ ਨਹੀਂ ਪਤਾ, ਐਡਾ ਹੋ ਗਿਆ ਤੈਨੂੰ ਖੜਨ ਦਾ ਹੀ
ਬਾਂਡੇ।
ਉਹ ਰਾਣੀ ਆ
ਪਤਾ ਨਹੀਂ।
ਧਾਰਨੀ ਵੀ ਦੇਣੀ ਹੈ।
ਕਿ ਦੇਣੀ ਆ ਦੀ ਪੈਸੇ ਕਰ ਲਾ ਤੂੰ, ਕੋਈ ਨੀ।
ਉਹ ਧਾਰ ਨਹੀਂ ਥਾਨੇ ਕਰਾ ਦਿਆਂ।
ਇੱਧਰ
ਹਾਂ, ਕਰਾ ਦੀ।
ਉਹ ਜਰਾ
ਤਾਂ ਇਹਨੂੰ ਉਹ ਵੀ ਬਾਤ ਹੈ।
ਕੋਈ ਕੋਈ
ਓਏ ਜੱਟ,
अरे माँ कोई दिक्कत
ਓਏ ਤਾਂ ਖਿੱਚ ਦੂ, ਇਹਦਾ ਕੋਈ ਦਿੱਕਤ ਨਹੀਂ।
ਓਏ ਖੜ ਜਾ ਯਾਰ, ਇਹਦਾ
नहीं।
ਇਹਦਾ ਚੱਲ ਗਰੰਟੀ ਆ, ਪੈਸੇ ਨਾ ਤੇ
ਕੀ ਵਹਿਮ ਨਹੀਂ, ਫੋੜੇ ਨਹੀਂ ਹੋਏ।
ओ सारा ओ लोड
ਪੈਟਰੋਲ ਪਾ ਦੀ ਬਸ, ਲੋੜ ਹੀ ਨਹੀਂ।
ਉਹ ਕੋਈ ਨੀ ਕੋਈ ਨੀ
नहीं, सारा पता नहीं।
ਇਹਨਾਂ
ਕੋਈ ਨੀ।
ਹਾਂ,
ਇਹਨੂੰ ਪੁੱਛ ਵੀ ਤੇਰੇ ਨਹੀਂ ਫੋੜਾ ਫੁੰਸੀ ਹੁੰਦਾ, ਇਹਨਾਂ ਵਹਿਮ ਕਰ।
ਹਾਂ, ਕੋਈ ਨਹੀਂ, ਕੋਈ ਨਹੀਂ। ਹਾਂ,
ਲੈ ਤੂੰ ਪੈਸੇ ਫੜਿਆ।
ਲੈ
ਪੈਸੇ ਫੜਾ ਫੜ, ਗਿਣੀ ਚੱਲ ਪੈਸੇ
ਬਾਂਡੇ ਬਾਂਡੇ।
ਇੱਕ,
ਇੱਕ ਗਿਣਾ ਦੇ ਦੋ।
ਫੜਾ ਦੇ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ ਹਜ਼ਾਰ।
ਕੋਈ ਗੱਲ ਨਹੀਂ। ਅੱਠ।
ਠੀਕ ਹੈ ਜੀ, ਐਨੇ ਦੀ ਹੋਏ ਸੌਦਾ, ਛੱਬੀ ਦੇ ਹੋਇਆ ਵੀ।
ਹਾਂਜੀ।
ਹਾਂ ਜੀ ਹਾਂ
ਧਾਰਨੀ ਛੋੜੋ।
ਉਹ ਗੱਲ ਸੁਣ, ਧਾਰ ਨਹੀਂ ਤੈਨੂੰ ਕਰਾਵਾਂਗੇ, ਛੋੜ ਨੂੰ ਧਾਰ ਨਹੀਂ ਕਹਿੰਦੇ ਨੇ।
हाँ, के बात बता बस लेना। हाँ हाँ हाँ
ਦਾਰ ਨਹੀਂ ਪਤਾ ਲੱਗ ਗਿਆ, ਖੁਰ ਮੁੱਕਲਾ ਕਹਦੇ,
हाँ।
ਹਾਂ, ਖੋਰ ਮੋਕਲਾ ਕਰ ਦੇ, ਖੋਰ
ਹੋਰ ਕੋਈ ਗੱਲ ਆ ਸਾਨੂੰ ਕੀ
ठीक है।
ਹੋਰ ਮੋਕਲਾ ਕਰ।
ਜਵਾਬ ਦੇ ਦਿਓ ਇਹਨਾਂ ਨੂੰ ਛੋੜ ਬਈ।
ਲੈ।
ਛੋੜ ਕਰ ਦੇ ਉਹਨਾਂ ਨੂੰ।
ਖੜਦਾ ਨੂੰ ਕਰ ਲੈਂਦੇ ਹੱਥ ਪੈਸੇ ਫਰੇ ਕਰ ਲੈਂਦੇ।
ਕਹਿੰਦਾ ਪੈਸੇ ਪੂਰੇ ਕਰ ਲਾਂਗੇ।
ਪੈਸੇ ਦਾ ਕੰਮ ਆ, ਮੁੜ ਕੇ ਜੁੜਿਆ ਚੜਿਆ। ਹੁਣ ਵੇਖ ਲੈ ਉਹਦਾ
ਨਾ ਬਾਬਾ
ਮੈਂ ਐਸੇ ਗੱਲ ਹੈ ਕਿ
ਪਾਟਿਆ ਵੇਖ ਲੈ ਹੁਣ।
ਘਰ ਦੀ ਬੱਕਰੀ ਸੀ ਬਾਈ ਤੁਹਾਡੀ?
ਹਾਂ, ਘਰ ਦੀ ਆ ਵੀਰ, ਘਰ ਦੀ ਘਰੀ ਪਾਲੇ ਹੋ ਸਾਡੇ ਕੋਲੇ ਤੀਹ ਚਾਲੀ ਹੋਰ ਆ।
ਨਹੀਂ, ਇਹ ਜ਼ਿਮੀਂਦਾਰ ਦੀ ਬੱਕਰੀ ਧੋਖਾ ਨਹੀਂ ਆਉਂਦੀ।
ਜ਼ਮੀਂਦਾਰੀ ਆਪਾਂ ਤਾਂ ਆਪਾਂ ਕੋਲ ਥੋੜੀ।
ਅੱਛਾ, ਤੂੰ ਵੀ ਜ਼ਿਮੀਂਦਾਰ ਹੈ?
ਉਹ ਬੱਕਰਾ ਦੋ ਦੰਦ ਦਾ ਖੜਾ ਵੇਖ ਲੈ। ਆ ਵੀ ਮਗਰਲੇ ਪਾਸੇ ਬੱਕਰਾ ਵੀ ਆਪਣੇ ਕੋਲੇ, ਉਹ ਖੜਾ ਮਗਰ, ਉਹਦੇ ਪੈਸੇ ਲੱਗੀ ਜਾਂਦੇ।
ਹਾਂ ਤਾਂ ਸੱਬੀ ਹੈ।
ਠੀਕ ਹੈ ਜੀ।
ਠੀਕ ਹੈ ਮਹਾਰਾਜਾ,
ਆਓ ਕਰਦੇ ਸ਼ੂਟ ਕਰਦੇ।
ਛੋੜ ਕਰਦੇ ਇਹਨਾਂ ਨੂੰ ਤੇ ਰਾਜੂ ਨੂੰ ਦਲਾਲੀ ਦੇ ਦੇ ਬਈ।
ਛੋੜ ਕਰ ਦੇ, ਖੁਸ਼ ਹੋ।